। ʰᵒᵘᵍᵘᵋᵉ ᵈᵇᵉᴼ ᵈᵒᵒᵒᵒᶇ ᵇᵘᵉ ᵛᵒᵕᵒᵒᵒᵉ ᵈᵁᵒᵗᵋᵆ । ᵒᵒᵒᵒᵒᵒᵒ ᵒᵁᵒᵒᵒᵒ ᵈᵇᵉ ʰᵉᵒᵒᵒ ᵐᵇᵉ ʰᵉᵒᵒ ᵏᵉ ʰᵀᵉ ʰᶁᵍ� ਟੋਕਾ ਹੌਲਾ ਜਿਹੜਾ ਗ੍ਰੋਫੜਿਆ ਦੇ ਬਾਰੇ ਕੀ ਕਹਿਣਾ ਚਾਹੋਗੇ ਮਾਨਯੋਗ ਐਸਐਸਪੀ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਸਰਕਲ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀ ਹਾਜ਼ਰਤਾ ਮੁਤਾਬਕ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਸਾਨੂੰ ਗੁਪਤ ਸੂਚਨਾ ਮਿਲੀ ਵੀ ਪੰਜ ਬੰਦੇ ਆ ਜਿਹੜੇ ਨੈਸ਼ਨਲ ਹਾਈਵੇ ਤੇ ਲੁੱਟਾਂ ਪੋਹਾ ਕਰਦੇ ਆ ਤੇ ਟਰੱਕ ਡਰਾਈਵਰ ਨੂੰ ਬੰਦੀ ਬਣਾ ਕੇ ਉਹਦਾ ਟਰੱਕ ਲੁੱਟ ਲੈਂਦੇ ਨੇ ਅਸੀਂ ਉਸ ਸੂਚਨਾ ਦੇ ਆਧਾਰ ਤੇ ਕੰਮ ਕਰਦੇ ਆ ਕੱਲ ਪੰਜ ਬੰਦਿਆਂ ਨੂੰ ਕੰਮੂ ਕੀਤਾ ਜਿਨ੍ਹਾਂ ਵਿੱਚ ਨਿਸ਼ਾਨ ਸਿੰਘ ਜਿਹੜਾ ਰੁੱਕੇ ਦਾ ਰਹਿਣ ਵਾਲਾ ਦਵਿੰਦਰ ਸਿੰਘ ਬਿੱਲਾ ਤੇ ਸਮੀਰ ਖਾਨ ਇਹ ਕਾਮੀ ਕਲਾਂ ਦੇ ਰਹਿਣ ਵਾਲੇ ਆ ਇੱਕ ਗੁਰਜੀਤ ਸਿੰਘ ਪੁੱਤਰ ਪ੍ਰੇਮ ਸਿੰਘ ਇਹ ਝੰਡ ਮਘੋਲੀ ਦੇ ਰਹਿਣ ਵਾਲਾ ਇਹਨਾਂ ਪੰਜ ਬੰਦਿਆਂ ਕੋਲੋਂ ਸਾਨੂੰ ਇੱਕ ਟਰੱਕ ਸਕ੍ਰੈਪ ਦਾ ਭਰਿਆ ਤਿੰਨ ਮੋਟਰਸਾਈਕਲ ਜਿਨ੍ਹਾਂ ਦੇ ਇਹ ਵਾਰਦਾਤ ਕਰਦੇ ਸੀ ਕਾਲਟੋ ਕਾਰ ਜਿਹੜੀ ਵਾਰਦਾਤ ਚ ਇਹ ਵਰਤਦੇ ਸੀਗੇ ਇਹ ਬRAND ਹੋਏ ਨੇ ਅਸੀਂ ਇਹਨਾਂ ਨੂੰ ਕੱਲ ਐਫਆਰ ਉਸ ਅਬਲੀਕ 317 ਵਟੇ 4 ਦੇ ਤਹਿਤ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਬੇਸ ਕੀਤਾ ਸੀ ਮਾਨਯੋਗ ਅਦਾਲਤ ਨੇ 5 ਦਿਨਾਂ ਦਾ ਇਹਨਾਂ ਦਾ ਪੁਲਸ ਰਿਮਾਰਡ ਦਿੱਤਾ ਉਹ ਪੁਲਸ ਰਿਮਾਰਡ ਦੌਰਾਨ ਇਹਨਾਂ ਕੋਲੋਂ ਹਥਿਆਰ ਵੀ ਬਰਾਮਦ ਹੋਏ ਆ ਜਿਹੜੇ ਇਹ ਵਾਰਦਾਤ ਦੇ ਵਿੱਚ ਵਰਤਦੇ ਸੀ ਪਿੱਛੇ ਤੋਂ ਵੈਸੇ ਇਹ ਡਰਾਈਵਰੀ ਨੇ ਇਹ ਪਹਿਲਾਂ ਟਰੱਕ ਚਲਾਉਂਦੇ ਸੀਗੇ ਉਹ ਟਰੱਕ ਤਾਂ ਇਹਨਾਂ ਨੇ ਛੱਡਤਾ ਤੇ ਹੁਣ ਇਹ ਮਤਲਬ ਵਾਰਦਾਤਾ ਕਰਨ ਲੱਗ ਗਏ ਕਹ ਹੂ ਵੀ ਵਰਦਾ ਤਮੰਨੇ ਨੇ ਜੀ ਇਹ ਇੱਕ ਜੀਰਕਪੁਰ ਦੇ ਵਿੱਚ ਜਿਹੜਾ ਇਹਨਾਂ ਨੇ ਸਕ੍ਰੈਪ ਦਾ ਟਰੱਕ ਹੋਇਆ ਸੀ ਇੱਕ ਇਹਨਾਂ ਨੇ ਘਨੌਰ ਏਰੀਏ ਦੇ ਵਿੱਚ ਜਿੰਦਾ ਰਾਹ ਜਾਂਦੇ ਵਿਅਕਤੀਆਂ ਨੂੰ ਉਹਦਾ ਫੋਨ ਖੋਹ ਲੈਂਦੇ ਸੀ ਜਾਂ ਉਹਦੇ ਪੈਸੇ ਖੋਹ ਲੈਂਦੇ ਸੀ ਉਹ ਵੀ ਘਨੌਰ ਦੇ ਵਿੱਚ ਇਹਨਾਂ ਤੇ ਐਫ ਆਈ ਆਰ ਦਰਜ ਹੈ ਹੁਣ ਸਾਡੇ ਕੋਲੇ ਰਿਮਾਂਡ ਤੇ ਨੇ ਰਿਮਾਂਡ ਉਦੋਂ ਹੋਰ ਵੀ ਇਹਨਾਂ ਕੋਲੋ ਕਲਾਸੇ ਹੋਣ ਦੀ ਸਾਨੂੰ ਕਾਫੀ ਉਮੀਦ ਹੈ